ਹਾਂਜੀ ਸੱਜਣੋ, ਸਤਿ ਸ਼੍ਰੀ ਅਕਾਲ। ਨਵੇਂ ਬਲੌਗ 'ਚ ਬਹੁਤ ਬਹੁਤ ਸਵਾਗਤ ਹੈ। ਆਪਣੇ ਕੋਲ ਆਇਆ ਫਾਰਮਟਰੇਕ 60, 2007 ਮਾਡਲ ਆ ਜੀ, 7 ਦਾ ਹੀ ਮਾਰਕਾ। ਇੰਜਣ ਗੇਅਰ ਦਾ ਐਨ ਓਕੇ, ਮੂਹਰਲੇ ਟਾਇਰ ਜਮਾ ਨਵੇਂ। ਆਹ ਦੇਖੋ ਜੀ, 7 ਦਾ ਹੀ ਮਾਰਕਾ ਹੈ। ਸੈਲਫ ਸਟਾਰਟ, ਮਗਰਲੇ ਟਾਇਰ BKD ਦੇ 70 ਪੈਸੇ ਆ। ਮਗਰਾੜ ਐਨ ਸਾਫ ਪਏ ਆ। ਇੰਜਣ ਗੇਅਰ ਲਿਫਟ ਕਰਾਉਣ ਦਾ ਓਕੇ। ਛਤਰੀ ਬੰਪਰ ਲੱਗਿਆ ਹੋਇਆ ਜੀ। ਟਰੈਕਟਰ ਪੂਰਾ ਸਾਫ ਸੁਥਰਾ ਹੈ, ਓਰੀਜਨਲ ਟਰੈਕਟਰ ਆ ਸਾਰਾ। PB number ਆ। ਜੇ ਕਿਸੇ ਸੱਜਣ ਮਿੱਤਰ ਨੇ ਟਰੈਕਟਰ ਲੈਣਾ ਹੋਵੇ ਤਾਂ ਚਮਕੌਰ ਸਾਹਿਬ ਆ ਕੇ CHAUHAN TRACTOR ਸੰਪਰਕ ਕਰ ਸਕਦੇ ਆ। ਆਹ ਦੇਖੋ ਜੀ, ਮਗਰਾੜਾਂ ਮਗਰੂੜਾਂ ਦੀ ਕੰਡੀਸ਼ਨ ਹੈ, ਟਰੈਕਟਰ ਸਾਫ਼ ਪਿਆ ਬਾਈ। ਥੱਲੇ ਦਿੱਤੇ ਨੰਬਰ ਦੇ ਡਿਸਕ੍ਰਿਪਸ਼ਨ 'ਚ ਕੰਟੈਕਟ ਕਰ ਲਓ ਜੀ। ਧੰਨਵਾਦ।